ਪੰਜਾਬ ਸਰਕਾਰ ਨੇ ਖੜਕਾਇਆ ਹਾਈ ਕੋਰਟ ਦਾ ਦਰਵਾਜ਼ਾ। ਸੋ ਪੰਜਾਬ ਸਰਕਾਰ ਨੇ ਅਦਾਲਤ ਦੇ ਵਿੱਚ ਸਮੀਖਿਆ ਪਟੀਸ਼ਨ ਦਾਇਰ ਕੀਤੀ ਹੈ। 6 ਮਈ ਦੇ ਹੁਕਮ ਨੂੰ ਦੱਸਿਆ ਗਲਤ। ਉਹਨਾਂ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਦੇ ਇਸ਼ਾਰੇ ਤੇ BBMB ਗੈਰ ਕਾਨੂੰਨੀ ਤਰੀਕੇ ਦੇ ਨਾਲ ਪੰਜਾਬ ਦਾ ਪਾਣੀ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। 2 ਮਈ ਦੀ ਮੀਟਿੰਗ ਨੂੰ ਗਲਤ ਢੰਗ ਨਾਲ ਰਸਮੀ ਕਹਿ ਕੇ ਅਦਾਲਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੀਟਿੰਗ ਦਾ ਕੋਈ ਵੀ ਅਧਿਕਾਰਤ ਮਿੰਟ ਨਹੀਂ ਦਿੱਤਾ ਗਿਆ, ਸਿਰਫ ਇੱਕ ਪ੍ਰੈਸ ਨੋਟ ਭੇਜਿਆ ਗਿਆ। BBMB ਨੇ ਬਿਨਾਂ ਕਿਸੇ ਅਧਿਕਾਰ ਦੇ ਹਰਿਆਣਾ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ। ਪੰਜਾਬ ਸਰਕਾਰ ਦਾ ਸਵਾਲ, ਜਦੋਂ ਫੈਸਲਾ ਹੀ ਨਹੀਂ ਲਿਆ ਗਿਆ ਤਾਂ ਹੁਕਮ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ? ਪ੍ਰਕਿਰਿਆ ਪੂਰੀ ਹੋਣ ਤੋਂ ਪਹਿਲਾਂ ਹੀ BBMB ਆਪਣੇ ਆਪ ਫੈਸਲਾ ਕਿਵੇਂ ਲੈ ਸਕਦੀ ਹੈ? ਇਹ ਗੈਰ ਕਾਨੂੰਨੀ ਹੈ।
ਅਸੀਂ ਇੱਕ ਰੀਕਾਲਿੰਗ ਦੀ ਐਪਲੀਕੇਸ਼ਨ ਪਾਈ ਹੈ, ਜੋ 6/5/25 ਨੂੰ ਆਰਡਰ ਹੋਇਆ ਸੀ, ਆਨਰੇਬਲ ਹਾਈ ਕੋਰਟ ਨੇ ਪਾਸ ਕੀਤਾ ਸੀ। ਇੱਕ ਉਹਦੀ ਡਾਇਰੈਕਸ਼ਨ 3 ਹੈ, ਜੋ ਥਰਡ ਡਾਇਰੈਕਸ਼ਨ ਹੈ which says we have to abide by the decision of the meeting dated 2nd May 2025। ਜੋ 2 ਮਈ ਦੀ ਮੀਟਿੰਗ ਸੀ, ਉਹ ਯੂਨੀਅਨ ਹੋਮ ਸੈਕਟਰੀ ਦੇ ਅਧਿਅਕਸ਼ਤਾ ਦੇ ਅੰਦਰ ਹੋਈ ਸੀ ਤੇ ਮਾਨਯੋਗ ਅਦਾਲਤ ਨੂੰ ਜਦੋਂ 6/5 ਦਾ ਆਰਡਰ ਪਾਸ ਹੋਇਆ, ਉਹਨਾਂ ਨੂੰ ਸ਼ਾਇਦ ਐਸਾ ਭਰਮ ਦਿਲਵਾਉਣ ਦੀ ਕੋਸ਼ਿਸ਼ ਕੀਤੀ ਕਿ ਦੂਸਰੀ ਪਾਰਟੀਆਂ ਨੂੰ ਕਿ ਇਹ ਮੀਟਿੰਗ ਰੂਲ 7 ਦੇ ਅੰਡਰ ਹੋਈ ਹੈ। ਰੂਲ 7 ਕੀ ਹੈ? ਜੋ ਚੇਅਰਮੈਨ BBMB ਹੈ, ਜੇ ਕੋਈ ਵੀ ਪਾਰਟੀ ਆਬਜੈਕਸ਼ਨ ਰੇਜ਼ ਕਰਦੀ ਹੈ ਕੋਈ ਕਿਸੇ ਗੱਲ ਤੇ ਹੈ, ਉਹਨਾਂ ਦਾ ਸਮਝੌਤਾ ਨਾ ਬਣੇ ਵੀ ਪਾਣੀ ਕਿਵੇਂ ਰਿਲੀਜ਼ ਕਰਨਾ ਹੈ, ਪਾਲਿਸੀ ਤੇ ਕੋਈ ਡਿਸਪਿਊਟ ਹੋਵੇ ਜਾਂ ਕੋਈ ਡਿਸਪਿਊਟ ਹੋਵੇ regarding the shares of the state, ਵੀ ਕਿਹੜੇ ਸਟੇਟ ਨੂੰ ਕਿੰਨਾ ਪਾਣੀ ਮਿਲੇਗਾ, ਉਸ ਦੇ ਰਿਗਾਰਡਿੰਗ ਕੋਈ ਵੀ ਡਿਸਪਿਊਟ ਹੋਵੇ ਤਾਂ ਉਹ ਰੈਫਰ ਕਰੇਗਾ, ਚੇਅਰਮੈਨ ਹੈ ਜੋ ਰੈਫਰ ਕਰੇਗਾ ਇਹ ਸੈਂਟਰਲ ਗਵਰਨਮੈਂਟ ਨੂੰ। ਤਾਂ ਉਹਨਾਂ ਨੂੰ ਲੱਗਿਆ ਵੀ ਸੈਂਟਰਲ ਗਵਰਨਮੈਂਟ ਦੇ ਵਿੱਚ ਯੂਨੀਅਨ ਹੋਮ ਸੈਕਟਰੀ ਕੋਲੇ ਪਾਵਰ ਹੈ, ਪਰ ਜਦ ਕਿ ਉਹਨਾਂ ਕੋਲ ਐਸੀ ਕੋਈ ਪਾਵਰ ਨਹੀਂ ਸੀ। ਉਹ ਪਾਵਰ ਜੋ ਯੂਨੀਅਨ ਦੇ ਪਾਵਰ ਸੈਕਟਰੀ ਹੈ, ਉਹਨਾਂ ਕੋਲੇ ਹੁੰਦੀ ਹੈ। ਤੇ ਜਦੋਂ 8 ਤਰੀਕ ਨੂੰ ਦੁਬਾਰਾ ਇਹ ਕੇਸ ਦੀ ਸੁਣਵਾਈ ਹੋਈ, ਜਿਹਦੇ 'ਚ ਐਪਲੀਕੇਸ਼ਨ ਫਾਈਲ ਕੀਤੀ ਸੀ ਪੰਚਾਇਤ ਨੇ, ਤਾਂ ਅਸੀਂ ਇਸ ਸਾਰੀ ਗੱਲ ਨੂੰ ਮਾਨਯੋਗ ਅਦਾਲਤ ਦੇ ਨੋਟਿਸ ਦੇ ਵਿੱਚ ਲਿਆਂਦਾ। ਤਾਂ ਉਹਨਾਂ ਨੇ ਸਪੈਸੀਫਿਕਲੀ ਪੁੱਛਿਆ ਯੂਨੀਅਨ ਗਵਰਨਮੈਂਟ ਤੋਂ ਵੀ ਤੁਸੀਂ ਕੋਈ ਮਿੰਟਸ ਆਫ ਮੀਟਿੰਗ ਹੈਗੇ ਨੇ 2 ਮਈ 2025 ਦੇ, ਜੋ ਕਿ ਜੇ ਹੈਗੇ ਨੇ ਤਾਂ ਪ੍ਰੋਡਿਊਸ ਕਰੋ, ਤੇ ਦੂਸਰਾ ਕਿ ਇਹਦੇ ਚ ਪਾਵਰ ਕਿਹਦੇ ਕੋਲੇ ਹੈ under rule 7 to decide the dispute। ਤਾਂ ਉਹਨਾਂ ਨੇ 9 ਤਰੀਕ ਨੂੰ ਦੱਸਿਆ ਵੀ ਯੂਨੀਅਨ ਪਾਵਰ ਸੈਕਟਰੀ ਕੋਲੇ ਪਾਵਰ ਹੈ, ਨਾ ਕਿ ਯੂਨੀਅਨ ਹੋਮ ਸੈਕਟਰੀ ਕੋਲੇ। ਤੇ ਦੂਸਰਾ, ਕੋਈ ਵੀ ਮਿੰਟਸ ਆਫ ਮੀਟਿੰਗ ਪ੍ਰੋਡਿਊਸ ਨਹੀਂ ਕਰ ਸਕੇ। ਅਸੀਂ ਬਾਰ-ਬਾਰ ਇਹੀ ਕਹਿੰਦੇ ਰਹੇ ਵੀ 8 ਤਰੀਕ ਨੂੰ ਅਸੀਂ ਈਮੇਲ ਵੀ ਲਿਖੀ ਪੰਜਾਬ ਸਰਕਾਰ ਨੇ ਵੀ ਕੋਈ ਮਿੰਟਸ ਆਫ ਮੀਟਿੰਗ ਹੈਗੇ ਨੇ ਤਾਂ ਪ੍ਰੋਡਿਊਸ ਕਰੋ, ਤਾਂ ਕਿ ਅਸੀਂ ਉਸ ਨੂੰ ਜੋ ਮਾਨਯੋਗ ਅਦਾਲਤ ਦਾ ਇਨ ਬਿਨ ਉਹਨੂੰ ਪਾਲਣਾ ਕਰ ਸਕੀਏ। ਪਰ ਜੇ ਕਿਉਂਕਿ ਮਿੰਟਸ ਆਫ ਮੀਟਿੰਗ ਹੈ ਹੀ ਨਹੀਂ ਸੀ ਕੋਈ, ਇਹਦਾ ਮਤਲਬ ਕੋਈ ਡਿਸੀਜਨ ਨਹੀਂ ਸੀ, ਤਾਂ ਕੋਈ ਵੀ ਪਾਣੀ ਛੱਡਿਆ ਨਹੀਂ ਜਾ ਸਕਦਾ ਸੀ।
ਪਰ 9 ਤਰੀਕ ਨੂੰ ਮਾਣਯੋਗ ਅਦਾਲਤ ਨੇ ਸਾਨੂੰ ਇਹ ਗੱਲ ਕਹੀ ਵੀ ਠੀਕ ਹੈ, ਫੈਸਲਾ ਗਲਤ ਸੀ ਜਾਂ ਸਹੀ ਸੀ, ਪਰ ਫੈਸਲਾ ਤਾਂ ਫੈਸਲਾ ਹੈ, ਜਿੰਨਾ ਚਿਰ ਤੁਸੀਂ ਉਹਨੂੰ ਚੈਲੰਜ ਨਹੀਂ ਕਰਦੇ ਓਨਾ ਚਿਰ ਤੁਸੀਂ ਉਹ ਲਾਗੂ ਰਹੇਗਾ। ਇਸ ਗੱਲ ਕਰਕੇ ਹੁਣ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਹੈ ਤੇ ਉਹ ਫੈਸਲਾ ਕਿਉਂਕਿ ਸਪੈਸ਼ਲੀ ਡਾਇਰੈਕਸ਼ਨ 3 ਸਾਨੂੰ ਲੱਗਦਾ ਕਿ ਇਹ ਗਲਤ ਹੈ, ਇਸ ਗੱਲ ਕਰਕੇ ਅਸੀਂ ਰੀਕਾਲਿੰਗ ਦੀ ਐਪਲੀਕੇਸ਼ਨ ਫਾਈਲ ਕੀਤੀ ਹੈ।
ਤੇ ਕਿ ਇਹ ਆਪਣਾ ਕੀ ਕਹਿੰਦੇ ਆ, ਲੱਗੀ ਹੈਗੀ ਇਹ?
ਅਸੀਂ ਫਾਈਲ ਕਰਤੀ ਹੈ ਜੀ, ਡਿਊ ਕੋਰਸ 'ਚ ਲੱਗ ਜਾਏਗੀ। ਜੇ ਲੋੜ ਪਈ ਤਾਂ ਅਸੀਂ ਮੈਂਸ਼ਨਿੰਗ ਕਰਕੇ ਵੀ ਲਗਵਾਵਾਂਗੇ ਜੇ ਕੋਈ ਸਾਨੂੰ ਅਰਜੈਂਸੀ ਦਿਖੀ।